ਮੈਂ ਪੱਦੀ ਜਗੀਰ ਕਲਰਾਂ 'ਚ ਰਹਿੰਦਾ ਜੀ। ਮੇਰੇ NRI ਵੀਰਾਂ ਨੇ ਮੇਰੀ ਹੈਲਪ ਕਰਨ ਜੀ, ਮੈਂ ਆਪਣੇ ਕਾਰੋਬਾਰ ਕੰਮ ਕਾਰ ਕਰ ਸਕਾਂ ਜੀ।
ਕਾਰਨ ਤੁਹਾਡੇ ਕਾਰਨ ਕੀ ਹੈ ਬਈ ਜਿਹੜਾ ਤੁਸੀਂ ਮਦਦ ਮੰਗਦੇ ਆ, ਕੀ ਗੱਲ ਹੋਈ?
ਮੈਂ ਜਿੱਦਾਂ ਹੈਲਪ ਚਾਹੁੰਦਾ ਜੀ, ਜਿੱਦਾਂ NRI ਵੀਰਾਂ ਦੀ।
ਨਹੀਂ, ਤੁਹਾਨੂੰ ਕੀ ਹੋਇਆ ਜਿਹੜਾ ਹੈਲਪ ਚਾਹੁੰਦੇ ਤੁਸੀਂ?
ਮੇਰੇ ਸੱਟ ਲੱਗ ਕੇ ਮੈਂ ਰੱਦੀ ਹੋ ਚੁੱਕਾ ਜੀ ਜਿੱਦਾਂ ਜੀ।
ਗੁਰਮੀਤ ਸਿੰਘ ਵਾਸੀ ਕੱਲਰਾ ਮਹੱਲਾ ਪੱਦੀ ਜਾਗੀਰ ਤਹਿਸੀਲ ਫਿਲੌਰ ਜ਼ਿਲ੍ਹਾ ਜਲੰਧਰ ਦਾ 2018 ਐਕਸੀਡੈਂਟ ਹੋਣ ਕਾਰਨ ਲੰਬੇ ਸਮੇਂ ਤੋਂ ਮੰਜੇ ਤੇ ਪਿਆ ਹੈ। ਉਸਨੇ ਪਹਿਲਾਂ ਆਪਣਾ ਇਲਾਜ ਕਰਵਾਇਆ ਪਰ ਹੁਣ ਲਾ ਅਸਮਰਥ ਹੈ। ਉਹਦੇ ਛੋਟੇ ਛੋਟੇ ਬੱਚੇ ਹਨ। ਗੁਰਮੀਤ ਸਿੰਘ ਦਾ ਆਪਣੇ ਘਰ ਨਹੀਂ, ਉਹ ਕਿਸੇ ਦੇ ਰਹਿ ਰਿਹਾ ਹੈ। ਗੁਰਮੀਤ ਸਿੰਘ ਤੇ ਪਰਿਵਾਰ ਨੇ ਸਮਾਜ ਸੇਵੀ ਸੰਸਥਾਵਾਂ ਤੇ NRIs ਤੇ ਪਿੰਡ ਵਾਸੀਆਂ ਤੇ NRIs ਨੂੰ ਫਰਿਆਦ ਕੀਤੀ, ਮੈਂ ਆਪਣਾ ਇਲਾਜ ਖਰਚ ਨਾ ਹੋਣ ਕਰਕੇ ਨਹੀਂ ਕਰਵਾ ਸਕਦਾ, ਮੇਰੀ ਵਿੱਤੀ ਸਹਾਇਤਾ ਕਰੋ ਤਾਂ ਜੋ ਮੈਂ ਠੀਕ ਹੋ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਾਂ। ਇਲਾਕਾ ਵਾਸੀਆਂ ਦੀ ਬੜੀ ਮਿਹਰਬਾਨੀ ਹੋਵੇਗੀ। ਮੈਂ ਆਪਣਾ ਫੋਨ ਨੰਬਰ ਦੱਸ ਰਿਹਾ ਹਾਂ, ਇਸ ਤੇ ਮੈਨੂੰ ਸੰਪਰਕ ਕਰਕੇ ਮੇਰੀ ਹੈਲਪ ਕਰੋ। ਮੇਰਾ ਬੈਂਕ ਦਾ ਅਕਾਊਂਟ ਨੰਬਰ ਵੀ ਖਬਰ ਦੇ ਵਿੱਚ ਦਿੱਤਾ ਹੋਇਆ ਹੈ। ਰਿਪੋਰਟ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ, ਗੁਰਸ਼ਾਨ ਸਿੰਘ ਨਾਗੀ, ਰਾਜਵਿੰਦਰ ਸਿੰਘ ਰਾਜਾ ਕੋਟਲੀ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਮੈਂ ਪੱਦੀ ਕਲਰਾਂ ਦੇ ਵਿੱਚ ਰਹਿੰਦਾ ਹਾਂ ਜੀ। ਮੈਂ 2018 ਦੇ ਵਿੱਚ ਮੇਰੇ ਸੱਟ ਲੱਗ ਗਈ। ਮੇਰੇ ਬੱਚੇ ਛੋਟੇ ਛੋਟੇ ਆ ਜੀ। ਮੈਂ ਪਹਿਲਾਂ ਵੀ ਇਲਾਜ ਕਰਾ ਚੁੱਕਾ ਹਾਂ। ਮੇਰਾ ਇਲਾਜ ਦੇਖੋ, ਮੈਂ ਮੰਜੇ 'ਤੇ ਪਿਆ, ਮੇਰੇ ਬੱਚੇ ਬਹੁਤ ਛੋਟੇ ਆ ਜੀ। ਗਰੀਬ ਪਰਿਵਾਰ ਦੇ ਬੰਦੇ ਆ ਜੀ। ਮੈਂ ਇਲਾਜ ਕਰਾਉਣਾ ਚਾਹੁੰਦਾ, ਮੇਰੇ ਕੋਲ ਇਲਾਜ ਲਈ ਪੈਸਾ ਹੈ ਨਹੀਂ ਗਾ ਜੀ। ਮੈਂ ਰਹਿੰਦਾ ਵੀ ਇੱਥੇ ਕਿਰਾਏ 'ਤੇ ਆ ਜੀ।
ਤੁਸੀਂ ਜਿਹੜੇ ਇਲਾਕਾ ਵਾਸੀ ਆ ਜਾਂ ਪਿੰਡ ਵਾਸੀ ਆ ਪੱਦੀ ਜਗੀਰ ਦੇ ਤੇ ਮਾਲਾਂ ਦੇ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਪੱਦੀ ਜਗੀਰ ਦੇ ਕਲਰਾਂ ਦੇ ਵਿੱਚ ਰਹਿਣ ਵਾਲੇ ਆ ਜੀ।
ਤੁਸੀਂ ਉਹਨਾਂ ਤੋਂ ਕੀ ਗੱਲ ਮੰਗਦੇ ਆ? ਪੱਦੀ ਤੇ ਜਗੀਰ ਪਿੰਡ ਆ।
ਅਸੀਂ ਕਿਸੇ ਤੋਂ ਇਹ ਕਹਿੰਦੇ ਸਾਡੀ ਕੋਈ ਹੈਲਪ ਕਰ ਦਿੱਤੀ ਜਾਵੇ, ਕੋਈ ਬੰਦਾ ਸਾਡਾ ਇਲਾਜ ਹੋ ਸਕੇ, ਮੈਂ ਆਪਣੇ ਬੱਚਿਆਂ 'ਚ ਤੁਰ ਫਿਰ ਸਕਾਂ, ਕੰਮ ਕਰ ਸਕਾਂ।
ਤੁਹਾਡਾ ਕੋਈ ਫੋਨ ਨੰਬਰ ਵੀ ਹੈਗਾ ਆ?
ਫੋਨ ਨੰਬਰ ਹੈਗਾ ਜੀ 98156 ਜੀ 53476 ਹੈ ਜੀ। ਇੱਕ 82880 ਹੈ ਜੀ, 53476 ਹੈ ਜੀ।
ਤੁਹਾਡਾ ਅਕਾਊਂਟ ਨੰਬਰ ਵੀ ਕੋਈ ਹੈਗਾ ਬੈਂਕ ਦਾ?
ਬੈਂਕ ਦਾ ਅਕਾਊਂਟ ਨੰਬਰ ਹੈਗਾ ਜੀ, ਹੁਣ ਮੈਨੂੰ ਚੇਤੇ ਨਹੀਂ ਜੀ ਹੈਗਾ ਜਿੱਦਾਂ ਜੀ।